ਵਾਹਿਗੁਰੂ
ਵਾਹਿਗੁਰੂ ਜੀ
ਵਾਹਿਗੁਰੂ ਜੀ
ਜੀ ਕਾ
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 ਖਾਲਸਾ,
ਖਾਲਸਾ, ਵਾਹਿਗੁਰੂ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਮੰਗਲ ਸੂਖ ਕਲਿਆਣ ਤਿਥਾਈ, ਜਹ ਸੇਵਕ ਗੋਪਾਲ ਗੁਸਾਈ। ਪ੍ਰਭ ਸੁ ਪ੍ਰਸੰਨ ਭਏ ਗੋਪਾਲ।
ਹਾਂ, ਪ੍ਰਭ ਸੋ ਪ੍ਰਸੰਨ ਭਏ ਗੋਪਾਲ।
ਜਨਮ ਜਨਮ ਕੇ ਮਿਟੇ ਬਿਤਾਲ। ਹੋਮ ਜਗ ਉਰਦ ਤਪ ਪੂਜਾ, ਕੋਟ ਤੀਰਥ ਇਸਨਾਨ ਕਰੀਜਾ। ਚਰਨ ਕਮਲ ਨਿਮਖ ਹਿਰਦੈ ਧਾਰੇ, ਗੋਬਿੰਦ ਜਪਤ ਸਭ ਕਾਰਜ ਸਾਰੇ। ਉੱਚੇ ਤੇ ਉੱਚੇ ਤੇ ਉੱਚਾ ਪ੍ਰਭ ਥਾਨ, ਹਰ ਜਨ ਲਾਵਹਿ ਸਹਿਜ ਧਿਆਨ।
ਉੱਚਾ।
ਦਾਸ ਦਾਸਨ ਕੀ ਬਾਂਛਾਉ ਧੂਰ, ਸਰਬ ਕਲਾ ਪ੍ਰੀਤਮ ਭਰਪੂਰ। ਮਾਤ ਪਿਤਾ ਹਰ ਪ੍ਰੀਤਮ ਨੇਰਾ, ਮੀਤ ਸਾਜਨ ਭਰਵਾਸਾ ਤੇਰਾ। ਕਰ ਗਹਿ ਲੀਨੇ ਆਪਣੇ ਦਾਸ, ਜਪ ਜੀਵੈ ਨਾਨਕ ਗੁਣ ਤਾਸ।
ਵਿਭਾਸ ਪ੍ਰਭਾਤੀ ਬਾਣੀ ਭਗਤ ਕਬੀਰ ਜੀ ਕੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਮਰਨ ਜੀਵਨ ਕੀ ਸੰਕਾ ਨਾਸੀ, ਆਪਣ ਰੰਗ ਸਹਿਜ ਪਰਗਾਸੀ। ਪ੍ਰਗਟੀ ਜੋਤ ਮਿਟਿਆ ਅੰਧਿਆਰਾ, RAM ਰਤਨ ਪਾਇਆ ਕਰਤ ਵਿਚਾਰਾ। ਰਹਾਉ। ਜਹ ਆਨੰਦ ਦੁਖ ਦੂਰ ਪਇਆਨਾ, ਮਨ ਮਾਨਕ ਲਿਵ ਤਤ ਲੁਕਾਨਾ। ਜੋ ਕਿਛ ਹੋਆ ਸੋ ਤੇਰਾ ਭਾਣਾ, ਜੋ ਇਵ ਬੂਝੈ ਸੋ ਸਹਿਜ ਸਮਾਣਾ। ਕਹਿਤ ਕਬੀਰ ਕਿਲਬਿਖ ਗਏ ਖੀਣਾ, ਮਨ ਭਇਆ ਜਗ ਜੀਵਨ ਲੀਣਾ।
ਪ੍ਰਭਾਤੀ। ਅੱਲਾਹ ਏਕ ਮਸੀਤ ਬਸਤ ਹੈ, ਅਵਰ ਮੁਲਖ ਕਿਸ ਕੇਰਾ। ਅੱਲਾਹ ਇੱਥੇ ਯਮਕ ਲਾ ਦੇਣੀ ਹੈ। ਏਕ ਮਸੀਤ ਬਸਤ ਹੈ, ਇੱਥੇ ਵਿਸਰਾਮ, ਅਵਰ ਮੁਲਖ ਕਿਸ ਕੇਰਾ। ਹਿੰਦੂ ਮੂਰਤ ਨਾਮ ਨਿਵਾਸੀ, ਦੋਹ ਮਹਿ ਤਤ ਨ ਹੇਰਾ। ਅੱਲਹ ਰਾਮ ਜੀਵੋ ਤੇਰੇ ਨਾਈ, ਤੂੰ ਕਰ ਮਿਹਰਾਮਤ ਸਾਈ। ਤੂੰ ਇੱਥੇ ਯਮਕ ਲਾ ਦੇਣੀ ਹੈ, ਤੂੰ ਕਰ ਮਿਹਰਾਮਤ, ਇੱਥੇ ਵਿਸਰਾਮ, ਸਾਈ। ਰਹਾਉ। ਦੱਖਣ ਦੇਸ ਹਰੀ ਕਾ ਬਾਸਾ, ਪੱਛਿਮ ਅੱਲਹ ਮੁਕਾਮਾ।
ਦਿਲ ਮਹਿ ਖੋਜ ਦਿਲੈ ਦਿਲ ਖੋਜਹੁ, ਏਹੀ ਠੌਰ ਮੁਕਾਮਾ। ਬ੍ਰਹਮਨ ਗਿਆਸ ਕਰਹਿ ਚੌਬੀਸਾ, ਕਾਜੀ ਮਹਿ ਰਮਜਾਨਾ। ਇਹ ਧਿਆਨ ਨਾਲ ਪਾਠ ਉਚਾਰਨ ਕਰਨਾ ਹੈ। ਬ੍ਰਾਹਮਣ ਗਿਆਸ ਕਰਹਿ ਚੌਬੀਸਾ, ਇੱਥੇ ਵਿਸਰਾਮ। ਕਾਜੀ ਮਹਿਰਮ ਦਾਮਾ ਨਹੀਂ ਕਹਿਣਾ, ਕਾਜੀ ਇੱਥੇ ਯਮਕ ਲਾ ਦੇਣੀ ਹੈ। ਮਹਿ ਮਹਿ ਵੱਖਰਾ ਕਹਿਣਾ, ਰਮਜ਼ਾਨਾ ਵੱਖਰਾ ਕਹਿਣਾ ਹੈ। ਮਹਿ ਨਾਮ ਮਹੀਨਿਆਂ ਦਾ ਹੈ, ਰਮਜ਼ਾਨਾ ਨਾਮ ਰੋਜ਼ਿਆਂ ਦਾ ਹੈ, ਜਿਹੜੇ ਮੁਸਲਮਾਨ ਰੱਖਦੇ ਹਨ। ਗਿਆਰਹ ਮਾਸ ਪਾਸ ਕਹਿ ਰਾਖੇ, ਏਕੈ ਮਾਹਿ ਨਿਧਾਨਾ। ਕਹਾ ਉਡੀਸੇ ਮੱਜਨ ਕੀਆ, ਕਿਆ ਮਸੀਤ ਸਿਰ ਨਾਏ। ਕਹਾ ਅਤੇ ਕਿਆ ਪਦਾਂ ਤੇ ਯਮਕ ਲਾਉਣੀ ਹੈ। ਦਿਲ ਮਹਿ ਕਪਟ ਨਿਵਾਜ ਗੁਜ਼ਾਰੈ, ਕਿਆ ਹੱਜ ਕਾਬੈ ਜਾਏ। ਦਿਲ ਮਹਿ ਕਪਟ, ਇੱਥੇ ਠਮਕ, ਨਿਵਾਜ ਗੁਜ਼ਾਰੈ, ਇੱਥੇ ਵਿਸਰਾਮ। ਕਿਆ ਹੱਜ ਕਾਬੈ ਜਾਏ। ਏਤੇ ਔਰਤ ਮਰਦਾ ਸਾਜੇ, ਇਹ ਸਭ ਰੂਪ ਤੁਮਾਰੇ। ਕਬੀਰ ਪੂੰਗਰਾ RAM ਅੱਲਹ ਕਾ, ਸਭ ਗੁਰ ਪੀਰ ਹਮਾਰੇ। ਕਹਿਤ ਕਬੀਰ ਸੁਨੋ ਨਰ ਨਰਵੈ, ਪਰਹੋ ਏਕ ਕੀ ਸਰਨਾ। ਕੇਵਲ ਨਾਮ ਜਪੋ ਰੇ ਪ੍ਰਾਨੀ, ਤਬ ਹੀ ਨਿਹਚੈ ਤਰਨਾ।
ਪ੍ਰਭਾਤੀ। ਅਵਲ ਅੱਲਹ ਨੂਰ ਉਪਾਇਆ।
ਹਾਂਜੀ, ਅਵਲ, ਇਸ ਨੂੰ ਅਵਲ ਨਹੀਂ ਕਹਿਣਾ, ਇਸੇ ਤਰ੍ਹਾਂ ਹੀ ਉਚਾਰਨ ਕਰਨਾ ਹੈ। ਅਵਲ ਅੱਲਹ ਨੂਰ ਪਾਇਆ।
ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ। ਕੌਣ ਭਲੇ ਕੋ ਮੰਦੇ। ਲੋਗਾ ਭਰਮ ਨ ਭੂਲੋ ਭਾਈ, ਖਾਲਕ ਖਲਕ ਖਲਕ ਮਹਿ ਖਾਲਕ।
ਇਹ ਖਾਲਿਕ ਲੱਲੇ ਨੂੰ ਸਿਹਾਰੀ ਲੱਗੀ ਹੈ। ਖਾਲਿਕ ਖਲਕ, ਖਲਕ ਮਹਿ ਖਾਲਿਕ।
ਪੂਰ ਰਹਿਓ ਸਰਬ ਠਾਈ। ਰਹਾਉ। ਮਾਟੀ ਏਕ ਅਨੇਕ ਭਾਂਤ ਕਰ, ਸਾਜੀ ਸਾਜਣ ਹਾਰੈ। ਨਾ ਕਛ ਪੋਚ ਮਾਟੀ ਕੇ ਭਾਂਡੇ, ਨਾ ਕਛ ਪੋਚ ਕੁੰਭਾਰੈ।
ਨਾ ਕਛ ਪੋਚ ਮਾਟੀ ਕੇ ਭਾਂਡੇ, ਇੱਥੇ ਵਿਸਰਾਮ। ਨਾ ਕਛ ਪੋਚ ਕੁੰਭਾਰੈ।
ਸਭ ਮਹਿ ਸੱਚਾ ਏਕੋ ਸੋਈ, ਤਿਸ ਕਾ ਕੀਆ ਸਭ ਕਛ ਹੋਈ। ਹੁਕਮ ਪਛਾਨੈ ਸੋ ਏਕੋ ਜਾਣੈ, ਬੰਦਾ ਕਹੀਐ ਸੋਈ। ਅੱਲਹ ਅਲਖ ਨਾ ਜਾਈ ਲਖਿਆ,
ਅੱਲਹ ਅਲਖ ਨਾ ਜਾਈ ਲਖਿਆ।
ਗੁਰ ਗੁੜ ਦੀਨਾ ਮੀਠਾ।
ਇਹ ਗੁਰ ਇੱਥੇ ਯਮਕ ਲਾ ਦਿੰਦੀ ਹੈ। ਗੁੜ ਦੀਨਾ ਮੀਠਾ।
ਕਹਿ ਕਬੀਰ ਮੇਰੀ ਸੰਕਾ ਨਾਸੀ, ਸਰਬ ਨਿਰੰਜਨ ਡੀਠਾ।
ਕਹਿ ਉਚਾਰਨ ਕਰਨਾ, ਕਹਿ ਨਹੀਂ ਕਹਿਣਾ। ਕਹਿ ਕਬੀਰ ਮੇਰੀ ਸੰਕਾ ਨਾਸੀ, ਸਰਬ ਨਿਰੰਜਨ ਡੀਠਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।